ਚਾਚੇ ਦੇ ਉੱਪਰ ਉਸਦੇ ਹੀ ਭਤੀਜੇ ਤੇ ਉਸਦੇ ਦੋ ਸਾਥੀਆਂ ਨੇ ਮਿਲ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਮਾਮਲਾ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੀ ਮਾਰਕੀਟ ਦਾ ਏ ਤੇ ਇਸ ਮੌਕੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਡੱਡੂ ਮਾਜਰਾ ਦੇ ਰਹਿਣ ਵਾਲੇ ਇੱਕ ਵਿਅਕਤੀ ਤੇ ਹਮਲਾ ਹੋ ਗਿਆ ਤੇ ਹਮਲਾ ਕਰਨ ਤੋਂ ਬਾਅਦ ਆਰੋਪੀ ਮੌਕੇ ਤੋਂ ਫਰਾਰ ਹੋਏ ਦੱਸੇ ਜਾ ਰਹੇ ਨੇ ਤੇ ਨੇੜਲੇ ਲੋਕਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਜ਼ਖਮੀ ਨੂੰ ਸੈਕਟਰ ਸੋਲਾਂ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਤੇ ਪੁਲਿਸ ਵੱਲੋਂ ਬਿਆਨ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜ਼ਖਮੀ ਵਿਅਕਤੀ ਦੇ ਮੁਤਾਬਿਕ ਉਸ ਦੇ ਭਤੀਜੇ ਤੇ ਭਤੀਜੇ ਦੇ ਦੋ ਸਾਥੀਆਂ ਨੇ ਮਿਲ ਕੇ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੈ, ਜਿਸ ਨਾਲ ਉਹ ਜ਼ਖਮੀ ਹੋਇਆ ਹੈ। ਉਸ ਦਾ ਕਹਿਣਾ ਹੈ ਕਿ ਨਾ ਤਾਂ ਉਸ ਦੀ ਪੁਰਾਣੀ ਰੰਜਿਸ਼ ਹੈ ਤੇ ਨਾ ਹੀ ਕੋਈ ਲੈਣ ਦੇਣ ਦਾ ਮਾਮਲਾ ਹੈ।
ਅਸੀਂ ਜੀ ਬੈਠੇ ਸੀਗੇ ਦੁਕਾਨ 'ਤੇ, ਸਮਾਨ ਲੈ ਰਿਹਾ ਸੀਗਾ, ਉਹਨੇ ਆਉਂਦੇ ਹੀ ਵਾਰਦਾਤ ਕਰਤੀ।
ਹੂੰ ਹੂੰ। ਕਿਹਨੇ?
ਮੋਹਿਤ ਨੇ।
ਕਿਆ ਮਾਰਿਆ ਤੁਹਾਡੇ?
ਉਹਦਾ ਬਾਈ ਵੀ ਸੀ ਨਾਲ।
ਉਹਨੇ ਪਤਾ ਨਹੀਂ ਕਿਆ ਸੀਗਾ ਹੱਥ 'ਚ, ਮੈਨੂੰ ਨਹੀਂ ਦਿਖਿਆ।
ਹੂੰ। ਉਹਦੇ ਨਾਲ ਇੱਕ ਹੋਰ ਸੀ।
ਮੈਂ ਉਹਨੇ ਮਾਰਤੀ ਜੀ।
ਅੱਛਾ, ਕਿੰਨੀ ਜਗ੍ਹਾ ਮਾਰੀ ਹੈ?
ਦੋ
ਦੋ ਜਗ੍ਹਾ ਲੱਗੀ ਹੈ। ਉਹਨੇ।
ਕੋਈ ਪੁਰਾਣੀ ਦੁਸ਼ਮਣੀ ਤੁਹਾਡੀ? ਕੌਣ ਹੈ ਤੁਹਾਡਾ, ਕੀ ਲੱਗਦਾ, ਕੋਈ ਜਾਣਕਾਰ ਹੈ?
ਅ, ਜਾਣਕਾਰ ਹੈ ਜੀ, ਭਤੀਜਾ ਹੈ।
ਕਿੱਥੇ ਰਹਿੰਦਾ ਉਹ?
ਉਹ ਰਹਿੰਦਾ ਉੱਥੇ ਹੀ ਹੈ, ਡੱਡੂ ਮਾਜਰਾ ਕਲੋਨੀ 'ਚ।
ਲਾਲ ਕੇ ਘਰ ਤੇ।
ਕੋਈ ਪੁਰਾਣੀ ਰੰਜਿਸ਼?
ਕੋਈ ਪੁਰਾਣੀ ਰੰਜਿਸ਼ ਨਹੀਂ ਹੈ, ਕੋਈ ਕੁਛ ਨਹੀਂ ਹੈ।
ਹਮਲਾ ਕਰਨ ਦਾ ਕਾਰਨ ਕੁਛ?
ਕੋਈ ਕਾਰਨ ਨਹੀਂ ਹੈ ਜੀ।
ਬਹਿਸ ਬੂਸ ਹੋਈ ਹੋਵੇ ਕੋਈ?
ਕੋਈ ਬਹਿਸ ਨਹੀਂ ਹੋਈ ਜੀ। ਪੂਰੀ ਮਾਰਕੀਟ ਨੂੰ ਪੁੱਛ ਸਕਦੇ ਹੋ, ਕਿਸੇ ਨੂੰ ਵੀ ਪੁੱਛ ਸਕਦੇ ਹੋ।
ਕਿੱਥੇ ਹੋਇਆ ਹਮਲਾ, ਕਿਹੜੀ ਜਗ੍ਹਾ?
ਇਹ ਅਠੱਤੀ ਸੈਕਟਰ ਮਾਰਕੀਟ 'ਚ ਹੋਇਆ ਜੀ।
ਅੱਛਾ, ਕਿ ਕਿੰਨੇ ਲੋਕ ਸੀਗੇ ਉਹ?
ਔਰ ਕੁਛ ਨਹੀਂ ਹੈ ਜੀ।
ਤਿੰਨ ਤਿੰਨ ਚਾਰ।
ਉਹ ਤਿੰਨ ਲੋਕ ਸੀਗੇ, ਬਾਕੀ ਮੈਂ ਤਾਂ ਦੋ ਹੀ ਦੋ ਹੀ ਦੇਖੇ ਹੈ, ਤੀਜਾ ਮੈਂ ਦੇਖਿਆ ਨਹੀਂ।
ਦੋਨੋਂ ਕੋ ਪਛਾਣਦੇ ਆ ਅਸੀਂ।
ਕਿਆ ਨਾਮ ਹੈ?
ਮੇਰੇ ਤੋਂ ਆਕਾਸ਼ ਨਾਮ ਹੈ।
ਅੱਛਾ, ਉਹਨਾਂ ਦਾ ਕੀ ਕੀ ਨਾਮ ਹੈ?
ਉਹਦਾ ਦਾ ਇੱਕ ਦਾ ਪ੍ਰੇਮ ਹੈ, ਇੱਕ ਦਾ ਮੋਹਿਤ ਹੈ ਤੇ ਇੱਕ ਉਹਨਾਂ ਦੇ ਹੋਰ ਨਾਲ ਸੀ।
ਕਾਹਦੇ ਲਈ ਮਾਰਿਆ ਉਹਨਾਂ ਨੇ?
ਪਤਾ ਨਹੀਂ ਜੀ ਇਹਦਾ ਇਹਦਾ ਨਹੀਂ ਪਤਾ। ਅਸੀਂ ਤਾਂ ਤਿੰਨ ਅਸੀਂ ਦੁਕਾਨ 'ਤੇ ਸੀ ਆਪਣੀ।
Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।